ਘਰ ਨੂੰ ਲੈ ਜਾਓ, ਘਰਾਂ ਨੂੰ ਘਰ ਨੂੰ ਲੈ ਜਾਓ ਉਹਨਾਂ ਨੂੰ, ਸਮਝਿਆ ਕਰੋ। ਕੌਣ ਨਾਲ ਆਇਆ?
ਯਾਰ।
ਓ ਰਿੰਕੂ, ਬਸ ਯਾਰ।
ਕੋਈ ਨਾ, ਹੌਸਲਾ ਰੱਖੋ ਯਾਰ।
ਕੋਈ ਨਹੀਂ।
ਹੌਸਲਾ ਰੱਖੋ ਯਾਰ।
ਰਿੰਕੂ ਯਾਰ, ਇੱਕ ਮਿੰਟ।
ਇੱਕ ਮਿੰਟ ਜੀ।
ਓ ਰਿੰਕੂ, ਰਿੰਕੂ, ਇੱਕ ਮਿੰਟ ਯਾਰ, ਚੁੱਪ ਯਾਰ। ਇੱਕ ਮਿੰਟ।
ਓ ਯਾਰ,
ਇਹਨੂੰ ਹਸਪੀਟਲ ਲੈ ਚੱਲੋ ਯਾਰ।
ਉਹ ਲੈਣਾ ਮੁੰਡੇ ਨੂੰ ਕੀਤਾ ਫੋਨ ਤੇ ਆਣੇ ਵਾਲੇ।
ਕੋਈ ਦੀ ਸਾਹ ਹੈਗੀ ਹੈ ਕਿ ਨਹੀਂ?
ਕੀਤਾ ਉਹ ਨਹੀਂ।
ਦਫ਼ਤਰ ਆਏ ਜੀ, ਦਫ਼ਤਰ ਜੀ।
ਇਹ ਸਾਡੇ ਬੈਗਿੰਗ ਦੇ ਵਿੱਚ ਹੈ ਜੀ, ਲੋਡਿੰਗ ਦਾ ਕੰਮ ਕਰਦਾ ਪਿਆ ਬੈਗਿੰਗ ਦੇ ਵਿੱਚ। ਇਹ ਹੁਣੇ ਵਾਲੇ ਗੱਡੀਆਂ ਭਰ ਕੇ ਆਏ ਸੀਗੇ ਲੋਡਿੰਗ ਕਰਕੇ ਜਸਟ।
ਤੇ ਹੁਣ ਤੁਹਾਨੂੰ ਕੀ ਪਤਾ ਲੱਗਾ ਕਿ ਕਿੱਦਾਂ ਹਾਲਾਤ ਕਿੱਦਾਂ ਦਿੱਤੇ? ਲੱਗਾ ਕੁਛ ਪਤਾ ਕਿੱਦਾਂ ਹੋਇਆ ਜੀ?
ਮੈਂ ਤੇ ਰੋਟੀ ਖਾਣਾ ਹੈਂ?
ਲੱਗਾ ਪਤਾ ਕਿੱਦਾਂ ਹੋਇਆ?
ਨਹੀਂ, ਇਹ ਨਹੀਂ ਪਤਾ ਲੱਗਿਆ ਕਿਸ ਤਰ੍ਹਾਂ ਹੋਇਆ ਜੀ।
ਕਿਆ ਨਾਮ ਹੈ ਨਾ?
ਪੰਪੀ, ਪੰਕਜ ਸ਼ਰਮਾ।
ਮੇਰੇ ਖਿਆਲ ਮੈਨੂੰ ਜੋ ਪਤਾ ਲੱਗਿਆ ਹੈ ਵੀ ਐਨਐਫਐਲ ਦੇ ਵਿੱਚੋਂ ਲੋਡਰ ਕੰਮ ਕਰਦਾ ਹੈਗਾ, ਉੱਥੋਂ ਆ ਰਿਹਾ ਤਾਂ ਪਨੀ ਸਲਿੱਪ ਕੀਤਾ, ਕਿਆ ਕੀਤਾ ਜੋ ਦੱਸਣ ਸਾਨੂੰ ਆਇਆ ਹੈਗਾ, ਪਰ ਲੇਕਿਨ ਟਾਇਰ ਦੇ ਉੱਪਰੋਂ ਹੀ ਟੱਪ ਗਿਆ, ਐਡੀ ਸਪੋਰਟ ਹੋ ਗਿਆ। ਇੱਥੇ ਕੋਈ ਵੀ ਹਜੇ ਪੁਲਿਸ ਵਾਲੇ ਨਹੀਂ ਆਏ, ਨਾ 108 ਐਂਬੂਲੈਂਸ ਵਾਲਾ ਕੋਈ ਪੁੱਜਿਆ ਹਜੇ ਤੱਕ।
ਮੁੰਡਾ ਕਿੱਥੇ ਕੁ ਦਾ ਜੀ, ਕੁਝ ਪਤਾ?
ਮੁੰਡਾ ਜੋ ਸਾਨੂੰ ਲੱਗਿਆ ਹੈਗਾ ਪਤਾ ਭਬੋੜ ਸਾਹਿਬ ਦਾ ਹੈਗਾ ਇਹ, ਜੋ ਲੱਗਿਆ ਸਾਨੂੰ ਪਤਾ ਫਿਲਹਾਲ। ਅੱਗੇ ਦੇਖੋ ਹੁਣ ਕਿਆ ਕਿਆ ਨਹੀਂ ਹੁਣ।
ਮੈਂ ਇੱਥੇ ਪਹੁੰਚਿਆ, ਸਾਡੇ ਪਤਾ ਲੱਗਿਆ, ਫੋਨ ਆਇਆ ਕਿ ਸਾਡੇ ਪਿੰਡ ਦਾ ਮੁੰਡਾ ਪੰਕਜ ਕੁਮਾਰ ਸਾਨੂੰ ਤਰਸੇਮ ਲਾਲ ਜੀ ਦੀ ਕਿ ਇੱਥੇ ਨਾ ਕਿਉਂਕਿ ਡੈਥ ਹੋ ਗਈ, ਤਾਂ ਅਸੀਂ ਪੁੱਜੇ। ਇਹ ਦਿਹਾੜੀ ਕਰਦਾ ਹੈ ਐਨਐਫਐਲ ਦੇ ਵਿੱਚ ਬੱਚਾ ਵਿਚਾਰਾ, ਉਹਦੇ ਛੋਟੇ ਬੱਚੇ ਹੈ ਤੇ ਬੜਾ ਮਾੜਾ ਹੋਇਆ, ਸਾਨੂੰ ਤਾਂ ਇਹ ਪਤਾ ਲੱਗਾ।
ਕਿੱਦਾਂ ਲੱਗਾ, ਕਿੱਦਾਂ ਹੋਇਆ ਐਕਸੀਡੈਂਟ?
ਐਕਸੀਡੈਂਟ ਕਹਿੰਦੇ ਮੋਟਰਸਾਈਕਲ, ਇਹ ਨਹੀਂ ਪਤਾ ਲੱਗਿਆ ਮੈंने ਵੀ, ਹੁਣੇ ਆ ਗਿਆ ਪਤਾ ਲੱਗਿਆ, ਕੁਝ ਸਾਰੇ ਜਾਣਕਾਰੀ ਨਹੀਂ ਇਹਦੇ ਬਾਰੇ।
ਕਿਹਦੇ ਨਾਲ ਹੋਇਆ ਐਕਸੀਡੈਂਟ?
ਐਕਸੀਡੈਂਟ ਉਹ ਜਿਹੜੀ ਖੜੀ ਵੀ ਗੱਡੀ
ਉਹਦੇ ਨਾਲ।
ਗੱਡੀ ਨਾਲ ਹੋਇਆ।
ਪੁਲਿਸ ਪਹੁੰਚੀ ਹੈ?
ਹਾਂਜੀ, ਪੁਲਿਸ ਪਹੁੰਚ ਗਈ ਜੀ ਮੌਕੇ ਪਰ ਤੇ ਡੈੱਡ ਬੋਡੀ ਆਪਣੇ ਕਬਜ਼ੇ ਲੈ ਕੇ ਲੈ ਗਏ ਜੀ।
ਕਿਆ ਮੰਗ ਕਰਦੇ ਹੋ?
ਮੰਗ ਕਰਦੇ ਚਲ ਗਰੀਬ ਬੱਚਾ, ਇਹਨੂੰ ਕੁਛ ਨਾ ਕੁਛ ਮੁਆਵਜ਼ਾ ਮਿਲੇ ਜੀ।
ਸਾਰੇ ਇੱਥੇ ਐਕਸੀਡੈਂਟ ਹੋਣ ਬਾਰੇ ਇਨਫੋਰਮੇਸ਼ਨ ਮਿਲੀ ਸੀਗੀ ਤੇ ਐਕਸੀਡੈਂਟ ਅਸੀਂ ਮੌਕੇ ਤੇ ਆਏ ਆ। ਟੈਂਕੀ ਪਿੱਛੇ ਖੜੀ ਹੈ ਗੱਡੀ, ਇਹਦੇ ਵਿੱਚ ਉਸ ਮੋਟਰਸਾਈਕਲ ਤੇ ਹੀ ਸਵਾਰ ਸੀਗਾ ਤੇ ਟੈਂਕੀ ਨਾਲ ਫੇਟ ਵੱਜਣ ਬਾਰੇ ਪਬਲਿਕ ਤੋਂ ਪਤਾ ਲੱਗਿਆ। ਬਾਕੀ ਤਫਤੀਸ਼ ਜਾਰੀ ਹੈ, ਜੋ ਵੀ ਗੱਲ ਸਾਹਮਣੇ ਆਏਗੀ ਬਣਦੀ ਕਾਰਵਾਈ ਕੀਤੀ ਜਾਊਗੀ।
ਤੇ ਸਰ, ਨਾਮ ਨੂੰ ਪਤਾ ਲੱਗਿਆ ਕਿੱਥੇ ਦਾ ਬੰਦਾ ਸੀ ਇਹ, ਕੌਣ ਸੀ?
ਇਹ ਹਜੇ ਫਿਲਹਾਲ ਜਾਣਕਾਰੀ ਨਹੀਂ ਮਿਲੀ। ਪਬਲਿਕ ਕਹਿ ਰਹੇ ਆ ਕਿ ਆ ਪਿੰਡ ਹੈਗਾ ਨਾਲ ਇੱਥੋਂ ਦਾ ਹੈ, ਬਾਕੀ ਕਲੀਅਰ ਕਰ ਰਹੇ ਹਾਂ ਜੀ।
ਤੇ ਸਰ, ਪੁਲਿਸ ਵੱਲੋਂ ਕੀ ਕਰ
ਅਸੀਂ ਹੁਣ ਮੌਕੇ ਤੇ ਉਹ ਬਾਡੀ ਨੂੰ ਜਿਹੜੇ ਚੁੱਕ ਕੇ ਹਸਪਤਾਲ ਲੈ ਕੇ ਜਾ ਰਹੇ ਹਾਂ। ਬਾਕੀ ਜੋ ਇਨਫੋਰਮੇਸ਼ਨ ਮਿਲੇਗੀ ਉਸ ਦੇ ਆਧਾਰ ਤੇ ਅਫਸਰਾਂ ਧਿਆਨ ਚ ਲਿਆ ਕੇ ਕਾਰਵਾਈ ਕੀਤੀ।
ਘਰ ਨੂੰ ਲੈ ਜਾਓ, ਘਰਾਂ ਨੂੰ, ਘਰ ਨੂੰ ਲੈ ਜਾਓ ਉਹਨਾਂ ਨੂੰ, ਸਮਝਿਆ ਕਰੋ। ਕੌਣ ਨਾਲ ਆਇਆ?
ਯਾਰ।
ਓ ਰਿੰਕੂ, ਬਸ ਯਾਰ।
ਕੋਈ ਨਾ, ਹੌਸਲਾ ਰੱਖੋ ਯਾਰ।
ਕੋਈ ਨਹੀਂ।
ਹੌਸਲਾ ਰੱਖੋ ਯਾਰ।
ਰਿੰਕੂ ਯਾਰ, ਇੱਕ ਮਿੰਟ।
ਇੱਕ ਮਿੰਟ ਜੀ।
ਓ ਰਿੰਕੂ, ਰਿੰਕੂ, ਇੱਕ ਮਿੰਟ ਯਾਰ, ਚੁੱਪ ਯਾਰ। ਇੱਕ ਮਿੰਟ।
ਉਹ ਯਾਰ
ਇਹਨੂੰ ਹਸਪੀਟਲ ਲੈ ਚੱਲੋ ਯਾਰ।
ਉਹ ਲੈਣਾ ਐਂਬੂਲੈਂਸ ਕੀਤਾ ਫੋਨ ਤੇ ਆਣੇ ਵਾਲੇ।
ਕੋਈ ਦੀ ਸਾਹ ਹੈਗੀ ਹੈ ਕਿ ਨਹੀਂ?
ਕੀਤਾ ਉਹ ਨਹੀਂ।
ਦਫ਼ਤਰ ਆਏ ਜੀ, ਦਫ਼ਤਰ ਜੀ।
ਕਿਆ ਹੋਏ ਭਾਜੀ?
ਜੀ ਉਹ ਘਰ ਆਣੀ ਬਾਈ।
ਮੇਰਾ ਆਦਮੀ ਠੀਕ ਹੈ।